ਕੁਈ ਕਰਨੀਆ ਭਾੜਾ ਨਹੀਂ ਕਿਤੇ ਫਰਦਾਨੀ ਦੇਤੀ ਯਾਰ ਜੇ ਕੋਈ ਯਾਰ ਨਹੀਂ ਦਲ ਮੈਂ ਫੜਾ ਦਿੰਦੀ ਯਾਰ ਤਿੰਨ ਕੰਮ ਹੈ ਫਿਰ ਭੱਜ ਜਾ ਜੋ ਜਬਾਣ ਕੋਈ ਯਾਰ ਜੇ ਭੱਜ ਜਾ 7000 ਦੀ ਪਾਠਾ ਕਿਹੜੀ ਦੁਨੀਆ ਇਹ ਗੱਲ ਤਾਂ ਮੰਨ ਗਿਆ ਵੇ ਅੱਜ ਹੁਣ ਅੰਦਰ ਵਿੱਚ 40000 ਦੀ 7000 ਦੀ ਪਾਠਾ ਕਿੱਥੇ ਦੁਨੀਆ ਜਾ ਫੜਾਏ ਨੂੰ 100 ਰੁਪਈਆ ਦਾ ਫੜ ਜਾ ਇਹ ਤਾਂ ਬਗਿਆ ਯਾਰ ਬਕਾਉ ਨਹੀਂ ਆਗਾ ਇਹਦਾ ਫਾਇਦਾ ਕਰਿਆ ਵੀ ਗਰੀਬ ਬੰਦਾ ਕਿਹ ਚਿਰ ਗਰੀਬ ਹੈ ਜਬਾਗ ਲੈ ਕੇ ਨਿਕਲੇਗਾ ਤੋ ਹਾਂ ਹਸ ਹਸ 4000 ਰੁਪਏ ਮੈਂ ਬੈਂਕ ਕਿਰਾਇਆ ਕਰਤਾ ਨਹੀਂ ਚਾਹ ਹਾਂ ਤਿੰਨੇ ਭਾਗ ਲੈ ਹਰੇ ਹਾਂਜੀ 3000 ਉਧਰ ਸਾਗ ਕੁੜੀ ਕੁੜੀ ਤੇ ਦੱਸ ਐ ਭਾਈ 1000 3000 ਤਾਂ ਕਿਹਾ ਫਿਰ ਤੈਨੂੰ ਹੋਰ ਤੰਨੀ ਕਿਹਾ ਮੈਂ ਹਰ ਕਿਰਾਏ ਨੂੰ ਤਾਂ ਚਾਹੀਦਾ ਹੁੰਦਾ ਹੈ ਦੋ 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 ਇਕੱਠਾ ਜਾਲਾ ਲੈ ਕਿਰਾਇਆ ਫਿਰ ਮੈਂ ਦੇ ਦੂੰਗਾ ਓਏ ਬੱਸ ਕਰੀ ਬਹੁਤ ਸਹੀ ਹੈ ਬੰਦਾ ਬੇਗਾਨਾ ਮੇਦਰਾ ਹੋਰ ਦੇ ਫਿਰ ਭਾਈ ਦੇ ਉਹ ਕਿਹਨੇ ਕੁੜੀ ਸਾਡ ਛੱਡ ਦੇ ਯਾਰ ਛੱਡ ਦੇ ਓ ਹਾਂ ਜੀ ਦੇਖ ਲੈ ਕੀ ਆ ਯਾਰ ਕਿਸੇ ਦੇ ਚਿਹਰਾ ਵੀ ਵਧੀਆ ਚੱਲ 26 ਸਾਲਾਂ ਇੱਕ ਵੀ ਬੰਦੇ ਨੇ ਨਹੀਂ ਕਿਹਾ ਹੋ ਜੀ ਆ ਤੇ ਹੋ 26 ਹੋ ਦੀ ਆ ਗਿਆ ਰੇ ਤੇਰੀ ਗਰਮ ਹੋ ਗਿਆ ਦੇਖ ਇਹ ਤਾਂ ਬਿੱਠਾ ਪੂਰੀ ਮੰਡੀ ਹੋ ਗਿਆ ਕਹਿ ਨਹੀਂ ਮਿਲਣਾ ਦੋਸਤ ਇਹ ਤਾਂ ਇਹ ਕੀ ਮੜਾ ਜਾ ਇਹ ਤਾਂ ਕਰ ਰਾ ਟਰਾਲੀ ਵੀ ਨਹੀਂ ਉਹਨੂੰ ਚੀਜ਼ ਦਾ ਦੇਖ ਲੈ ਮੜਾ ਜਾ ਦਰਦੀ ਨਹੀਂ ਰੋ ਗਿਆ ਕੋਈ ਬਣਾ ਜਾ ਮੈਂ ਯਾਰ ਚੀਜ਼ ਤਾਂ ਦੇਖ ਲੈ ਕਿਹੜਾ ਤੇ ਤੂੰ ਥੋੜੇ ਚੈਨਲ ਚੱਲਦੇ ਨੇ ਕਿਹੜਾ ਤੇ ਤੂੰ ਉਹ ਲੈ ਜਾ ਬਸ ਠੀਕ ਆ ਬਸ ਕਿਸ ਤਰ੍ਹਾਂ ਬਟਾ ਮੀ ਚਾਹ ਉਹ ਜਾ ਜਾ ਨਹੀਂ ਇੱਥੇ ਹੀ ਯਾ ਮੈਂ ਨਾ ਲੱਗਦਾ ਜੜੀ ਜਾਂਦਾ ਯਾਰ ਤੁਹਾਨੂੰ ਕਹਿਦਾ ਵੀ ਦੇਤੀ ਇਹਨੂੰ ਹਾਂਜੀ ਦੇ ਦੋ ਬਾਬੇ ਤੋਂ ਲੈ ਲਾ ਚਾਰ ਦੀ ਲੈ ਲੀਏ ਨੇ ਨੇ ਤੋ ਨਵਾ ਦੇ ਕੇ ਲੈਣਾ او ਵੀਰੇ ਮੈਂ ਗਰੀਬ ਕਰਕੇ ਤੇਰੀ ਸੁਣੀ ਤੀ ਐਨੇ ਮੁਕਾਤੀ ਤੀ ਮਾਤਾ ਇਹਦੀ ਵੀ ਨਹੀਂ ਮੋੜੀ ਜੇ ਮੈਨੂੰ ਮਾ ਘਾਟਾ ਪੈਂਦਾ ਇਹਦੀ ਮੁਕਾਤੀ ਤੀ ਇਹਨੇ ਪਾਣੀ ਲਾਤਾ ਹੁਣ ਸਾਡ ਇਹਨੇ ਤੂੰ ਫਾੜ ਕੇ ਪਾਣੀ ਪਾਤਾ ਇਹ ਕਹਿੰਦਾ ਮੈਂ ਤਾਂ ਖੁਮੇ ਹੀ ਪੈਂਦੀ ਹੋਦੀ ਉਹ ਦੇ ਦੇ ਮੁਰ ਕੋਲ ਟੱਕਰਾਓ ਕੰਮ ਕੋਈ ਕਰਕੇ ਪਾਣੀ ਕੋਈ ਲਾ ਗਿਆ ਹਾਂ ਬਾਬੇ ਤੋੜੋ ਸੁਣੀ ਜੀ ਤਾ ਉਹ ਚ

ਤੇਰੇ ਮਰ ਬੱਕਾ ਤੇਰੇ ਮਗਰ ਨਹੀਂ ਹੁੰਦਾ ਹੈਗਾ ਇਹ ਆਹ ਮੈਨੂੰ ਕਹਿੰਦਾ ਦਵਾ ਦੇ 10000 ਦੀ ਆਹ ਜਿਹੜੀ ਗੱਲ ਆ ਤੁਸੀਂ ਉਹ ਤੇ ਕਰੋ ਯਾਰ ਕਿਸੇ ਦੇ ਕੋਰੇ ਪਾਸੇ ਜਾ ਫੜਦੇ ਹੋ ਉਹ ਵੀ ਸੁਣ ਲੋ ਨੇ ਸ਼ਬਾ ਉਹ ਤੋਂ ਮੈਨੂੰ ਸਹੀ ਕਰਕੇ ਫੜਾ ਦਦਾਈ ਭੋਗੀ ਜੇ ਮੇਰਾ ਤੂੰ ਮੈਨੂੰ ਫੜਾ ਯਾਰਾ ਆ ਲੈਣਾ ਤੁਹਾਡਾ ਪੁੱਗੇ ਨਹੀਂ ਨਹੀਂ ਦੌਦਾ ਹੋਇਆ ਤੁਸੀਂ ਇਹਦਾ ਵੀ ਖਾਣੇ ਯਾਰ ਉਹ ਰੋਕ ਜਾ ਆਪਣਾ ਵੇਖ ਲੈ ਆ ਵੀ ਖੋਲ ਕੇ ਦੇਖ ਯਾਰ ਸਾਹ ਚੁੱਕਾਉਂ ਇੰਨੀ ਗਰਮੀ ਤੇ ਕੀ घूम दो तीन घंटे हो गए जी जी चीजें दूजे ਇਹ ਚੀਜ਼ਾਂ ਦਾ ਬਰੀਕੀਆਂ ਹੁੰਦੀਆਂ ਨੇ ਇਹ ਚੀਜ਼ਾਂ ਨੂੰ ਜੇ ਜੰਮੀ ਦੇਸੀ ਆ ਉਹ ਗਾਂ ਤੋਂ ਉਹ ਗਾਂ ਕਿੱਥੋਂ ਬਣੂਗੀ ਜੰਮੀ ਦੇਸੀ ਆ ਜਿਹੜੀ ਸਹੀ ਪਤਾ ਯਾਰਰਾਰਾ ਪਤਾ ਕਰਦਾ ਤੁਸੀਂ ਪਾਓ ਪਤਾ ਲੈ ਗੀਏ ਤੁਸੀਂ ਆਪਾਂ ਦਾ ਇਹਦੇ ਨਾਲ ਥੋੜੀ ਰੇਟ ਵਾਲਾ ਕੰਮ ਨਹੀਂ ਕਰਿਆ ਤੁਸੀਂ ਕਹਿੰਦੇ ਕਾਓ ਤੁਸੀਂ 50 ਕੋ 50 ਜਿਹੜੇ ਭਾਈਆਂ ਨਾਲ